ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਆਪਾਂ ਲੈ ਕੇ ਆਏ ਹਾਂ ਅੱਜ ਤੁਹਾਡੇ ਲਈ ਲੂਜ਼ ਪਲਾਜ਼ੋ ਦੀ cutting ਆ ਜਿਹੜੀ ਉਹ ਕਿੱਦਾਂ ਕਰਨੀ ਆ, ਤੇ ਜਿਹੜਾ ਇਹਦਾ ਸਾਈਜ਼ ਆ ਉਹ ਹੈਗਾ ਜੀ ਲੈਂਥ 36 ਤੇ ਹਿੱਪ ਸਾਈਜ਼ 21। ਆਪਾਂ ਹਿੱਪ ਸਾਈਜ਼ ਦੇ ਹਿਸਾਬ ਦੇ ਨਾਲ ਤੁਹਾਨੂੰ ਕਟਿੰਗ ਦੱਸਾਂਗੇ। ਤੇ ਚਲੋ ਫਿਰ ਆਪਾਂ ਜਲਦੀ ਨਾਲ ਸ਼ੁਰੂ ਕਰ ਲਈਏ। ਤੇ ਜਿਹੜੀਆਂ ਭੈਣਾਂ ਆਈਆਂ ਨੇ ਜੀ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਠੀਕ ਹੈ ਜੀ, ਵੀਡੀਓ ਨੂੰ ਪੂਰਾ ਦੇਖਿਓ ਤਾਂ ਹੀ ਤੁਹਾਨੂੰ ਸਮਝ ਲੱਗੂਗੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਜਿਹੜੀ ਕਟਿੰਗ ਕਰਨੀ ਆ ਉਹ ਆਪਾਂ ਤੁਹਾਨੂੰ ਵੀਡੀਓ 'ਚ ਅੱਗੇ ਚੱਲ ਕੇ ਦੱਸਾਂਗੇ। ਠੀਕ ਹੈ ਜੀ, ਇਹਦੀ ਜਿਹੜੀ ਲੰਬਾਈ ਆ ਉਹ 36 ਆ, ਹਿੱਪ ਸਾਈਜ਼ ਇਹਨਾਂ ਦਾ 21 ਆ। ਸਭ ਤੋਂ ਪਹਿਲਾਂ ਆਪਾਂ ਨੇ ਉੱਪਰ ਨਿਸ਼ਾਨ ਲਗਾਉਣਾ, ਉੱਥੋਂ ਆਪਾਂ ਨੇ ਜਿਹੜਾ ਟੋਟਲੀ ਕੱਪੜਾ ਟੇਢਾ ਮੇਢਾ ਹੁੰਦਾ ਉਹਨੂੰ ਸਿੱਧਾ ਕਰਕੇ ਨਿਸ਼ਾਨ ਲਗਾ ਦੇਣਾ, ਇੱਕ ਕੱਟ ਕਰ ਦੇਣਾ। ਠੀਕ ਹੈ ਜੀ, ਆਪਾਂ ਨਿਸ਼ਾਨ ਲਗਾ ਲਿਆ ਤੇ ਥੋੜ੍ਹਾ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਠੀਕ ਹੈ ਜੀ, ਤੇ ਹੁਣ ਆਪਾਂ ਨੇ ਦੇਖੋ ਉੱਪਰ ਨਿਸ਼ਾਨ ਲਗਾ ਲਿਆ ਤੇ ਹੁਣ ਆਪਾਂ ਨੇ ਜਿਹੜੀ ਕੰਨੀ ਆ ਇਹ ਆਪਾਂ ਵਿੱਚ ਨਹੀਂ ਲੈਣੀ ਹੈਗੀ, ਇੱਥੇ ਵੀ ਆਪਾਂ ਇੱਕ ਅੱਧੇ ਅੱਧੇ ਇੰਚ ਦਾ ਨਿਸ਼ਾਨ ਲਗਾ ਦੇਣਾ, ਜਿੰਨੀ ਜਾਣੀ ਮਤਲਬ ਆਪਣੀ ਕੰਨੀ ਆ, ਕੰਨੀ ਆਪਾਂ ਬਾਹਰ ਕੱਢ ਦੇਣੀ ਆ। ਤੇ ਇੱਥੋਂ ਹੁਣ ਆਪਾਂ ਨੇ ਜਿਹੜਾ ਨਿਸ਼ਾਨ ਲਗਾਉਣਾ, ਜਿੰਨੀ ਤੁਹਾਡੀ ਹਿੱਪ ਸਾਈਜ਼ ਆ, ਮਤਲਬ ਜਿਵੇਂ ਹੁਣ 21 ਆ ਤਾਂ 10.5 ਆ ਗਿਆ, ਇੱਥੇ 10.5 ਦਾ ਨਿਸ਼ਾਨ ਲਗਾ ਲੈਣਾ ਤੁਸੀਂ। ਠੀਕ ਹੈ ਜੀ, ਜਿਹੜਾ ਆਸਣ ਆ ਇੱਥੋਂ ਵੀ ਆਪਾਂ ਨੇ 10.5 ਦਾ ਹੀ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ, ਔਰ ਇੱਥੋਂ ਆਪਾਂ ਨੇ ਕਰੋਚ ਏਰੀਆ ਜਿਹੜਾ ਰੱਖਣਾ ਹੈ ਉੱਥੋਂ ਆਪਾਂ ਨੇ 1 ਇੰਚ ਵਧਾ ਕੇ ਰੱਖ ਲੈਣਾ। ਜੇ ਹੁਣ ਉੱਪਰੋਂ 10.5 ਰੱਖਿਆ ਤਾਂ ਨੀਚੇ ਤੋਂ 11.5 ਰੱਖ ਲੈਣਾ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜਾ ਆਪਾਂ ਨੇ ਟੋਟਲ ਇਹਦੀ ਲੂਜ਼ਿੰਗ ਰੱਖਣੀ ਆ ਉਹ ਆਪਾਂ ਰੱਖਾਂਗੇ ਜੀ 2.5 ਇੰਚ। ਇਸ ਤੋਂ ਜਦੋਂ ਸਾਈਜ਼ ਆ ਜਿਹੜਾ ਵਧੀ ਜਾਊਗਾ ਤੁਸੀਂ ਵਧਾਈ ਜਾਣੀ ਆ ਅੱਧਾ ਅੱਧਾ ਇੰਚ। ਇਹਨਾਂ ਨਿਸ਼ਾਨਾਂ ਨੂੰ ਆਪਾਂ ਨੇ ਸਿੱਧੇ ਕਰ ਲੈਣਾ ਔਰ ਡਰਾਫਟ ਰੈਡੀ ਕਰ ਲੈਣਾ। ਠੀਕ ਹੈ ਜੀ, ਕਿਉਂਕਿ ਪੂਰਾ ਜੋ ਵੀ ਨਿਚੋੜ ਹੈ ਇਹਦਾ ਇੱਥੇ ਹੀ ਹੁੰਦਾ ਵਾ ਟਰਾਊਜ਼ਰ ਦਾ। ਜੇ ਇੱਥੋਂ ਤੁਹਾਡੀ ਕਟਿੰਗ ਸਹੀ ਨਹੀਂ ਹੋਊਗੀ, ਤੁਹਾਡਾ ਹੀ ਮਤਲਬ ਸੈੱਟ ਨਹੀਂ ਆਉਣਾ ਹੈਗਾ ਤੁਹਾਡਾ ਟਰਾਊਜ਼ਰ। ਇੱਥੋਂ ਪਹਿਲਾਂ ਆਪਾਂ ਅੱਧ ਕਰਾਂਗੇ ਜੀ, ਇਸ ਤੋਂ ਬਾਅਦ ਆਪਾਂ ਨਿਚਲੇ ਪੋਰਸ਼ਨ ਦਾ ਫੇਰ ਅੱਧ ਕਰਾਂਗੇ। ਤੇ ਇੱਥੋਂ ਆਪਾਂ ਪਾ ਦੇਣੀ ਹੈ ਜੀ ਗੁਲਾਈ। ਠੀਕ ਹੈ ਜੀ, ਪਹਿਲਾਂ ਆਸਨ ਦਾ ਅੱਧ ਕਰ ਲੈਣਾ, ਫਿਰ ਨਿਚਲੇ ਹਿੱਸੇ ਦਾ ਅੱਧ ਕਰਕੇ ਗੁਲਾਈ ਪਾ ਦੇਣੀ ਆ। ਹੁਣ ਆਪਾਂ ਦੇਖਾਂਗੇ ਆਪਣਾ ਇੱਥੋਂ ਟੋਟਲ ਕਿੰਨਾ ਜਿਹੜਾ ਆਪਣਾ ਆ ਗਿਆ। ਠੀਕ ਹੈ, ਇੱਥੋਂ ਹੋ ਗਿਆ ਜੀ 14, ਇਹਦਾ ਆਪਾਂ ਲਾਵਾਂਗੇ ਅੱਧ। ਠੀਕ ਹੈ, ਤੇ ਉੱਪਰੋਂ ਵੀ ਆਪਾਂ ਨੇ ਅੱਧ ਕਰਕੇ ਮਤਲਬ ਜਿੰਨਾ ਆਇਆ ਸੀਗਾ ਆਪਣਾ 7, ਤੇ ਇੱਥੇ ਵੀ ਆਪਾਂ 7 ਤੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ, ਇਹਨੂੰ ਵੀ ਆਪਾਂ ਕਰ ਦੇਣਾ ਸਿੱਧਾ, ਕਿਉਂਕਿ ਇੱਥੇ ਆਪਾਂ ਨੇ ਜਿਹੜੀ ਪਲੇਟ ਪਾਉਣੀ ਆ, ਪਲੇਟ ਤੁਸੀਂ 4 ਜਾਂ 5 ਇੰਚ ਦੀ ਪਾ ਸਕਦੇ ਹੋ। ਇਹ ਨਿਸ਼ਾਨ ਨੂੰ ਵੀ ਆਪਾਂ ਨੇ ਇਸ ਤਰੀਕੇ ਨਾਲ ਸਿੱਧਾ ਕਰ ਦੇਣਾ। ਠੀਕ ਹੈ ਜੀ, ਹੁਣ ਆਪਾਂ ਇਹ ਉੱਪਰਲਾ ਪੋਰਸ਼ਨ ਤਾਂ ਆਪਾਂ ਸਾਰਾ ਡਰਾਫਟ ਰੈਡੀ ਕਰ ਲਿਆ ਤੇ ਹੁਣ ਆਪਾਂ ਨੀਚੇ ਦੀ ਲੈਂਥ ਲਗਾਵਾਂਗੇ। ਜਿੰਨੀ ਤੁਹਾਡੀ ਲੈਂਥ ਆ ਤੁਸੀਂ ਅੱਧਾ ਇੰਚ ਘਟਾ ਕੇ ਲਗਾ ਲੈਣਾ, ਕਿਉਂਕਿ ਇਹਦੇ ਉੱਪਰ ਬੈਲਟ ਪੈ ਜਾਣੀ ਆ। ਆਪਣੇ ਟੋਟਲ ਜਿੰਨੀ ਤਿਆਰ ਲੈਂਥ ਆ ਉਨੀ ਆਪਣੇ ਕੋਲ ਆ ਜਾਏਗੀ। ਠੀਕ ਹੈ ਜੀ, 36 ਸੀਗੀ, ਆਪਾਂ 35.5 ਤੇ ਨਿਸ਼ਾਨ ਲਗਾ ਲਿਆ।
ਤੇ ਇਹਨਾਂ ਦੋ ਨਿਸ਼ਾਨਾਂ ਨੂੰ ਵੀ ਆਪਾਂ ਨੇ ਸਿੱਧਾ ਕਰ ਲੈਣਾ, ਲੈਂਥ ਵਾਲਾ ਤੇ ਮਾਰਜਨ ਵਾਲਾ, ਠੀਕ ਹੈ ਜੀ। ਤੇ ਇੱਥੋਂ ਹੁਣ ਆਪਾਂ ਨੇ ਸਾਈਡ ਤੋਂ ਅੱਧਾ ਇੰਚ ਦਾ ਨਿਸ਼ਾਨ ਜਿਹੜਾ ਲਗਾਇਆ ਕੰਨੀ ਵਾਲਾ, ਉਹ ਲਗਾ ਕੇ ਫਿਰ ਆਪਾਂ ਨੇ 7 ਇੰਚ ਦਾ ਨਿਸ਼ਾਨ ਲਗਾਉਣਾ ਇਸ ਤਰੀਕੇ ਨਾਲ। ਇੱਥੋਂ ਆਪਾਂ ਮੋਹਰੀ ਰੱਖਾਂਗੇ, ਮੋਹਰੀ ਇਹਨਾਂ ਦੀ ਆਪਾਂ 8 ਇੰਚ ਰੱਖਾਂਗੇ। ਆਪਾਂ ਦੋਨੋਂ ਸਾਈਡ ਤੋਂ 4-4 ਇੰਚ ਦਾ ਨਿਸ਼ਾਨ ਆ ਜਿਹੜਾ ਉਹ ਇਸ ਤਰੀਕੇ ਨਾਲ ਲਗਾ ਲੈਣਾ, ਠੀਕ ਹੈ ਜੀ। ਸੇਮ ਤੁਸੀਂ ਇਸੇ ਤਰੀਕੇ ਦੇ ਨਾਲ ਨਿਸ਼ਾਨ ਆ ਜਿਹੜਾ ਲਗਾ ਲੈਣਾ। ਤੇ ਹੁਣ ਆਪਾਂ ਇਹਨਾਂ ਦੇ ਜਿਹੜੇ ਆਪਣੇ ਸ਼ੇਪ ਵਾਲਾ ਸਕੇਲ ਹੁੰਦਾ, ਉਹਦੇ ਨਾਲ ਆਪਾਂ ਇੱਥੇ ਨਿਸ਼ਾਨ ਲਾਉਣਾ, ਠੀਕ ਹੈ। ਆਪਾਂ ਹੁਣ ਜਿਹੜਾ ਨਿਸ਼ਾਨ ਲਗਾਉਣਾ ਹੈ ਉਹ ਸਕੇਲ ਦੀ ਬਾਹਰਲੀ ਸਾਈਡ ਤੋਂ ਲਗਾਉਣਾ, ਕਿਉਂਕਿ ਆਪਾਂ ਇਹ ਫਿੱਟ ਨਹੀਂ ਬਣਾਉਣਾ ਹੈਗਾ, ਹਲਕਾ ਜਿਹਾ ਲੂਜ਼ ਹੋਊਗਾ ਇਹ, ਕੰਫਰਟ ਪਲਾਜ਼ੋ ਹੋਊਗਾ ਇਹ, ਠੀਕ ਹੈ ਜੀ। ਜੇ ਤੁਸੀਂ ਥੋੜ੍ਹਾ ਜਿਹਾ ਟਾਈਟ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਅੰਦਰਲੀ ਸਾਈਡ ਤੋਂ ਜਿਹੜਾ ਨਿਸ਼ਾਨ ਆ ਲਗਾ ਸਕਦੇ ਹੋ। ਲਓ ਜੀ, ਇਹ ਹੁਣ ਆਪਣੇ ਫਰੰਟ ਸਾਈਡ ਦੇ ਜਿਹੜੇ ਨਿਸ਼ਾਨ ਨੇ ਲੱਗ ਗਏ ਨੇ ਤੇ ਹੁਣ ਆਪਾਂ ਇਹਨੂੰ ਇੱਥੋਂ ਹੀ ਕਰ ਦੇਣਾ ਜੀ ਕੱਟ। ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਬੈਕ ਸਾਈਡ ਦੀ ਕਟਿੰਗ, ਠੀਕ ਹੈ ਜੀ। ਤੇ ਇੱਕ ਵਾਰ ਨਿਸ਼ਾਨਾਂ ਨੂੰ ਜ਼ਰੂਰ ਚੈੱਕ ਕਰ ਲੈਣਾ ਕਟਿੰਗ ਕਰਨ ਤੋਂ ਪਹਿਲਾਂ, ਠੀਕ ਹੈ ਜੀ। ਤੇ ਉੱਥੋਂ ਜਿਹੜੀ ਪਲੇਟ ਪਾਉਣੀ ਆ ਆਪਾਂ ਨੇ, 5 ਇੰਚ ਦਾ ਨਿਸ਼ਾਨ ਆ ਜਿਹੜਾ ਉਹ ਆਪਾਂ ਨਹੀਂ ਲਗਾਇਆ ਸੀਗਾ, ਉਹ ਵੀ ਲਗਾਤਾ। ਤੇ ਹੁਣ ਆਪਾਂ ਨੇ ਕਟਿੰਗ ਕਰ ਦੇਣੀ ਆ, ਬਾਕੀ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਸੇਮ ਉੱਥੋਂ ਹੀ ਕਟਿੰਗ ਕਰਨੀ ਆ। ਲਓ ਜੀ, ਹੁਣ ਜਿਹੜੀ ਕਟਿੰਗ ਆ ਹੋ ਗਈ ਆਪਣੀ। ਤੇ ਹਲੇ ਆਪਾਂ ਨੇ ਜਿਹੜੀ ਕੰਨੀ ਵਾਲੀ ਸਾਈਡ ਸੀਗੀ ਉੱਪਰੋਂ, ਉਹ ਆਪਾਂ ਨੇ ਕੱਟ ਨਹੀਂ ਸੀ ਕੀਤੀ। ਉਹ ਆਪਾਂ ਜਦੋਂ ਬੈਕ ਸਾਈਡ ਕੱਟ ਕਰਾਂਗੇ, ਆਪਾਂ ਉਦੋਂ ਹੀ ਉਹਦੀ ਸ਼ੇਪ ਦੇਵਾਂਗੇ। ਬੈਕ ਸਾਈਡ ਵਾਲਾ ਜਿਹੜਾ ਕੱਪੜਾ ਹੈ ਉਹ ਵੀ ਤੁਸੀਂ ਇਸੇ ਤਰੀਕੇ ਦੇ ਨਾਲ ਵਿਛਾਉਣਾ ਜਿਵੇਂ ਆਪਾਂ ਫਰੰਟ ਵਾਲਾ ਵਿਛਾਇਆ ਸੀਗਾ, ਠੀਕ ਹੈ ਜੀ। ਤੇ ਕੱਟ ਲਗਾ ਦੇਣਾ ਆਪਾਂ ਨੇ ਪਲੇਟ ਦਾ, ਤੇ ਪਲੇਟ ਦਾ ਨਿਸ਼ਾਨ ਆ ਉਹ ਵੀ। ਕੱਪੜੇ ਨੂੰ ਚੰਗੀ ਤਰ੍ਹਾਂ ਕਰ ਲੈਣਾ ਜੀ ਸੈੱਟ ਤੁਸੀਂ ਪਹਿਲਾਂ ਬੈਕ ਸਾਈਡ ਵਾਲੇ ਨੂੰ ਵੀ ਇਸ ਤਰੀਕੇ ਨਾਲ। ਤੇ ਸੇਮ ਫਿਰ ਆਪਾਂ ਨੇ ਜਿਹੜਾ ਫਰੰਟ ਵਾਲਾ ਪੱਲਾ ਚੱਕ ਕੇ ਉਹ ਉੱਪਰ ਰੱਖ ਦੇਣਾ ਵਾ, ਠੀਕ ਹੈ ਜੀ। ਕੰਨੀ ਤੋਂ ਕੰਨੀ ਆਪਾਂ ਨੇ ਮਿਲਾ ਲੈਣੀ ਆ ਕਿਉਂਕਿ ਆਪਾਂ ਹਲੇ ਕਟਿੰਗ ਤੇ ਉੱਪਰੋਂ ਆਪਾਂ ਨੇ ਮਾਰਜਨ ਲੈਣਾ ਵਾ, ਇਸ ਕਰਕੇ ਕੱਪੜੇ ਨੂੰ ਥੋੜ੍ਹਾ ਜਿਹਾ ਨੀਚੇ ਕਰਕੇ ਸੈੱਟ ਕਰਕੇ ਵਿਛਾ ਲੈਣਾ।
ਠੀਕ ਹੈ ਜੀ। ਔਰ ਨੀਚੇ ਤੋਂ ਵੀ ਤੁਸੀਂ ਜਿਹੜਾ ਕੱਪੜਾ ਰੱਖਣਾ, ਪਹਿਲਾਂ 7 ਇੰਚ ਦਾ ਨਿਸ਼ਾਨ ਜ਼ਰੂਰ ਲਗਾ ਲੈਣਾ। ਫਿਰ ਆਪਾਂ ਸੈਂਟਰ ਦੇ ਨਾਲ ਸੈਂਟਰ ਮਿਲਾ ਕੇ ਇਹਨੂੰ ਸੈੱਟ ਕਰਕੇ ਰੱਖਾਂਗੇ। ਜਿੰਨਾ ਹੁਣ ਆਪਾਂ ਨੇ ਕਰੋਚ ਏਰੀਆ ਰੱਖਿਆ ਸੀ, ਠੀਕ ਹੈ ਜੀ, ਲੈਂਥ ਵਗੈਰਾ ਆਪਣੀ ਪ੍ਰੋਪਰ ਲੱਗ ਗਈ ਹੈ। ਤੇ ਹੁਣ ਆਪਾਂ ਨੇ ਆਹ ਦੇਖੋ ਜਿਹੜਾ ਕਰੋਚ ਏਰੀਆ ਇਹ ਵਾਲਾ, ਇਹ ਆਪਾਂ ਰੱਖਿਆ ਅੱਗੇ ਕਰਕੇ ਲਗਾ ਲੈਣਾ। ਇੱਥੋਂ ਆਪਾਂ 2 ਇੰਚ ਲਗਾਵਾਂਗੇ, ਠੀਕ ਹੈ ਜੀ, ਕਿਉਂਕਿ ਇਹ ਲੂਜ਼ ਪਲਾਜ਼ੋ ਆ, ਇਸ ਕਰਕੇ ਆਪਾਂ ਨੇ 2.5 ਇੰਚ ਉੱਪਰ ਨੂੰ ਵੀ ਆਪਾਂ ਨੇ 2 ਇੰਚ ਵਧਾ ਕੇ ਰੱਖ ਲੈਣਾ। ਫਿਰ ਆਪਾਂ ਨੇ ਇਹਨੂੰ ਜਿਹੜੇ ਡਰਾਫਟ ਆ ਜਿਹੜਾ ਰੈਡੀ ਕਰ ਲੈਣਾ, ਠੀਕ ਹੈ ਜੀ। ਸੇਮ ਆਪਾਂ ਨੇ ਉਸੇ ਤਰੀਕੇ ਨਾਲ ਗੋਲਾਈ ਪਾਉਣੀ ਹੈ ਜਿਵੇਂ ਆਪਾਂ ਫਰੰਟ ਤੇ ਪਾਈ ਹੋਈ ਆ, ਓਨੀ ਕੁ ਗੋਲਾਈ ਪਾਉਣੀ ਆਪਾਂ ਨੇ। ਤੇ ਬਾਕੀ ਜਿਹੜਾ ਇਹ ਆ, ਇਹ ਬਿਲਕੁਲ ਸਟ੍ਰੇਟ ਲਾਈਨ ਹੋ ਜੂਗੀ ਆਪਣੀ, ਠੀਕ ਹੈ ਜੀ। ਤੇ ਜਿਹੜੀ ਇੱਥੋਂ ਆਪਾਂ ਨੇ ਬੈਕ ਵਾਲਾ ਪੱਲਾ ਜਿਹੜਾ ਚੱਕਣਾ ਹੈ, ਉਹ ਆਪਾਂ ਨੇ ਸਿਰਫ ਇਸੇ ਨਿਸ਼ਾਨ ਤੱਕ ਚੱਕਣਾ, ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਲਾਵਾਂਗੇ ਜੀ 2-2 ਇੰਚ ਦਾ ਮਾਰਜਨ ਟੋਟਲੀ, ਮਤਲਬ ਨੀਚੇ ਮੋਰੀ ਕੋਲੋਂ ਵੀ 2 ਦਾ ਹੋ ਜਾਊਗਾ, ਉੱਪਰੋਂ ਆਪਣਾ 2.5 ਇੰਚ ਦਾ ਹੋ ਗਿਆ। ਤਾਂ 2 ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਨੇ ਸਕੇਲ ਦੇ ਨਾਲ ਨਿਸ਼ਾਨ ਲਗਾ ਦੇਣਾ। ਇੱਕ ਵਾਰ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਨੀਚੇ ਤੋਂ ਆਪਾਂ 2 ਇੰਚ ਦਾ ਹੀ ਲਗਾਉਣਾ ਤੇ ਸਕੇਲ ਦੇ ਬਾਹਰਲੇ ਪਾਸੇ ਤੋਂ ਹੀ ਆਪਾਂ ਨੇ ਜਿਹੜਾ ਨਿਸ਼ਾਨ ਆ ਲਗਾ ਦੇਣਾ, ਠੀਕ ਹੈ ਜੀ। ਨਿਸ਼ਾਨ ਆਪਣੇ ਲੱਗ ਗਏ ਤੇ ਨੀਚੇ ਤੋਂ ਸੇਮ ਆਪਾਂ ਜਿਸ ਤਰ੍ਹਾਂ ਫਰੰਟ ਵਾਲੇ ਪੱਲੇ ਦਾ ਜਿਹੜਾ ਨਿਸ਼ਾਨ ਲਗਾਇਆ, ਉਸੇ ਤਰੀਕੇ ਨਾਲ ਬੈਕ ਵਾਲੇ ਦਾ ਵੀ ਲਗਾ ਦੇਣਾ। ਹੁਣ ਆਪਾਂ ਨੇ ਸਾਈਡ ਤੋਂ ਬਿਲਕੁਲ ਜਿਹੜੇ ਜਿਹੜੇ ਆਪਾਂ ਨੇ ਫਰੰਟ ਵਾਲਾ ਪੱਲਾ ਜਿਵੇਂ ਰੱਖਿਆ ਹੋਇਆ, ਉੱਦਾਂ ਹੀ ਕਟਿੰਗ ਕਰ ਦੇਣੀ ਆ ਉਹੀ ਨਿਸ਼ਾਨਾਂ ਤੋਂ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਦੇਖੋ ਜਿਹੜੀ ਕੰਨੀ ਆਪਾਂ ਨਹੀਂ ਕੱਟ ਕੀਤੀ ਸੀ, ਉਹ ਆਪਾਂ ਹੁਣ ਕੱਟ ਕਰਾਂਗੇ। ਇੱਥੋਂ ਆਪਾਂ ਉਹ ਕੰਨੀ ਦਾ ਨਿਸ਼ਾਨ ਲਗਾਇਆ ਹੋਇਆ ਸੀਗਾ। ਇਸ ਤਰੀਕੇ ਦੇ ਨਾਲ ਤੁਸੀਂ ਸਾਰਾ ਕੱਟ ਕਰ ਦੇਣਾ। ਕਟਿੰਗ ਕਰਨ ਲੱਗੇ ਤੁਸੀਂ ਕੋਈ ਵੀ ਜਲਦਬਾਜ਼ੀ ਨਹੀਂ ਕਰਨੀ, ਆਰਾਮ ਦੇ ਨਾਲ ਕਟਿੰਗ ਕਰਨੀ ਹੈ, ਕਿਉਂਕਿ ਟਰਾਊਜ਼ਰ ਨੂੰ ਬਣਨ ਨੂੰ ਤਾਂ ਬਿਲਕੁਲ ਟਾਈਮ ਨਹੀਂ ਲੱਗਦਾ। ਸਿਰਫ ਆਪ ਨੂੰ ਕੋਈ ਵੀ ਚਾਹੇ ਸ਼ਰਟ ਕੱਟੀਏ, ਚਾਹੇ ਆਪਾਂ ਟਰਾਊਜ਼ਰ ਜਾਂ ਸਲਵਾਰ ਕੱਟਦੇ ਹਾਂ, ਸਿਰਫ ਕਟਿੰਗ ਨੂੰ ਹੀ ਟਾਈਮ ਲੱਗਦਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਕਰ ਦੇਣਾ ਜੀ ਕੱਟ।
ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ ਤੇ ਕਮੈਂਟ ਕਰਕੇ ਵੀ ਜ਼ਰੂਰ ਤੁਸੀਂ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਸਮਝ ਲੱਗਦੀ ਹੈ ਜਾਂ ਨਹੀਂ ਸਮਝ ਲੱਗਦੀ। ਜੇ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਲੱਗਦੀ ਤਾਂ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਲਓ ਜੀ, ਆਪਣੇ ਟਰਾਊਜ਼ਰ ਦੀ ਕਟਿੰਗ ਆ ਜਿਹੜੀ ਹੋ ਗਈ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਅਗਰ ਤੁਹਾਡਾ ਨਾਪ ਇਹੀ ਆ ਤਾਂ ਤੁਸੀਂ ਜ਼ਰੂਰ ਕੱਟ ਕਰਕੇ ਦੇਖਿਓ। ਜੇ ਤੁਹਾਡਾ ਨਾਪ ਇਹ ਨਹੀਂ ਹੈਗਾ ਤਾਂ ਤੁਸੀਂ ਇਹ ਫਾਰਮੂਲਾ ਜ਼ਰੂਰ ਯੂਜ਼ ਕਰ ਲੈਣਾ। ਬਿਲਕੁਲ ਸਿੰਪਲ ਫਾਰਮੂਲਾ, ਕੋਈ ਜ਼ਿਆਦਾ ਅਲਝਣਬਾਜ਼ੀ ਨਹੀਂ ਹੈਗੀ ਇਸ ਦੇ ਵਿੱਚ। ਔਰ ਜਿਹੜਾ ਟਰਾਊਜ਼ਰ ਬਣ ਕੇ ਰੈਡੀ ਹੋਊਗਾ, ਤੁਸੀਂ ਖੁਦ ਸਟਿਚ ਕਰਕੇ ਦੇਖਿਓ, ਬਹੁਤ ਹੀ ਵਧੀਆ ਤੁਹਾਡੀ ਜਿਹੜੀ ਆ ਟਰਾਊਜ਼ਰ ਦੀ ਜਿਹੜੀ ਫਿਨਿਸ਼ਿੰਗ ਆਊਗੀ। ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਮਿਣ ਕੇ ਦੇਖ ਲੈਣਾ, ਆਪਣਾ ਫਰੰਟ ਵਾਲਾ 13.5 ਰੈਡੀ ਆ ਜਾਣਾ। ਠੀਕ ਹੈ ਜੀ। ਬੈਕ ਵਾਲਾ ਆਪਣਾ ਉਹੀ 2-2.5 ਇੰਚ ਜ਼ਿਆਦਾ ਆ ਜਾਣਾ, ਕੋਈ ਖਿੱਚ ਨਹੀਂ ਪਊਗੀ, ਕੋਈ ਚੱਕ ਨਹੀਂ ਹੋਊਗਾ। ਠੀਕ ਹੈ ਜੀ। ਲਓ ਜੀ, ਟਰਾਊਜ਼ਰ ਦੀ ਕਟਿੰਗ ਹੋ ਗਈ ਆਪਣੀ। Thank you.